ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਆਪਣੇ ਫਾਰਮ ਤੇ ਖੜੇ ਹੋਏ ਹਾਂ ਜੀ। ਅਸੀਂ ਖੜੇ ਹੋਏ ਹਾਂ, ਸਾਡੇ ਕੋਲੇ ਪਨੀਰੀ ਬੀਜੀ ਹੋਈ ਹੈ ਜੀ ਬਰੋਕਲੀ, ਗ੍ਰੀਨ ਗੋਭੀ ਦੀ, ਜੋ ਕਿ ਇੰਨੇ ਕੁ ਗੁਣਾਂ ਨਾਲ ਭਰਪੂਰ ਆ ਵੀ ਸਾਨੂੰ ਦੱਸਣਾ ਵੀ ਮੁਸ਼ਕਲ ਆ, ਜਿਹੜੀ ਕਿ ਜਿਹਦੇ ਵਿੱਚ ਆਕਸੀ ਐਂਟੀਆਕਸੀਡੈਂਟ ਪਾਏ ਜਾਂਦੇ ਆ, ਫਾਈਬਰ ਨਾਲ ਇਹ ਭਰਪੂਰ ਆ, ਵਿਟਾਮਿਨਸ ਔਰ ਮਿਨਰਲਸ ਨਾਲ ਹਨਾ ਇਹ ਭਰਪੂਰ ਹੈਗੀ ਆ ਤੇ ਬਹੁਤ ਗੁਣਕਾਰੀ ਹੈਗੀ ਆ। ਇਹ ਇੰਨੀ ਕੁ ਗੁਣਕਾਰੀ ਆ ਕਿ ਇਹ ਕੈਂਸਰ ਵਰਗੀ ਜਿਹੜੀ ਘਾਤਕ ਬਿਮਾਰੀ ਹੈ ਨਾ, ਉਹਦੇ ਨਾਲ ਲੜਨ ਦੀ ਸਮਰੱਥਾ ਰੱਖਦੀ ਆ ਇਹ। ਅਦਰਵਾਈਜ਼ ਅਸੀਂ ਇਹਦਾ ਰੋਜ਼ਾਨਾ ਸੇਵਨ ਕਰਦੇ ਆ ਜਾਂ ਦੂਸਰੇ ਤੀਸਰੇ ਦਿਨ ਸੇਵਨ ਕਰਦੇ ਆ ਤੇ ਇਹ ਬਹੁਤ ਭਰਪੂਰ ਆ ਗੁਣਾਂ ਦੀ। ਸਾਡੇ ਕੋਲ ਇਹਦੀ ਪਨੀਰੀ ਆ ਖੜੀ ਹੋਈ ਆ ਤੇ ਜਿਹੜੇ ਵੀ ਕਿਸਾਨ ਵੀਰਾਂ ਨੂੰ ਜ਼ਰੂਰਤ ਹੈਗੀ ਆ ਪਨੀਰੀ ਦੀ, ਉਹ ਸਾਡੇ ਨਾਲ ਸੰਪਰਕ ਕਰਕੇ ਲੈ ਸਕਦਾ। ਬਾਕੀ ਇਹਦੇ ਬਾਰੇ ਤਕਨੀਕੀ ਜਾਣਕਾਰੀ ਸੋ ਜੀ, ਮਤਲਬ ਕਿਸਾਨ ਵੀਰਾਂ ਨੂੰ ਇਹ ਵੀ ਚਾਹੀਦਾ ਕਿ ਉਹ ਆਪਣੇ ਕਿਚਨ ਗਾਰਡਨ ਦੇ ਵਿੱਚ ਇਹਦੀ ਜਿੰਨੀ ਕੁ ਸਮਰੱਥਾ ਵਾ।
ਜਿਹਨੇ ਵੀ ਕਿਸਾਨ ਵੀਰ ਨੇ ਜਾਂ ਸ਼ਹਿਰ ਦੇ ਲੋਕ ਨੇ, ਇਹਨਾਂ ਨੂੰ ਥੋੜੀ ਬਹੁਤੀ ਆਪਾਂ ਨੂੰ ਰੋਜ਼ ਮਾਤਰਾ ਖਾਣੀ ਚਾਹੀਦੀ ਹੈ ਔਰ ਚਾਹੇ ਥੋੜੀ ਹੈ ਚਾਹੇ ਜ਼ਿਆਦਾ ਹੈ, ਇਹਨਾਂ ਨੂੰ ਜ਼ਰੂਰ ਲਾਉਣੀ ਚਾਹੀਦੀ ਹੈ।
ਜੀ, ਮਤਲਬ ਕਿ ਜਿੰਨੀ ਕੁ ਘਰਾਂ ਦੇ ਵਿੱਚ ਸਮਰੱਥਾ ਹੈਗੀ ਆ ਜਗ੍ਹਾ ਦੀ।
ਔਰ ਚਾਹੇ ਡੇਲੀ ਡੇਲੀ, ਹਾਂਜੀ ਹਾਂਜੀ ਹਾਂਜੀ, ਚਾਹੇ ਡੇਲੀ ਖਾਓ, ਚਾਹੇ ਇੱਕ ਦਿਨ ਛੱਡ ਕੇ ਖਾਓ। ਇਹਦੇ ਅੰਦਰ ਫਾਈਬਰ ਬਹੁਤ ਜ਼ਿਆਦਾ ਮਾਤਰਾ ਹੁੰਦੀ ਹੈ ਔਰ ਜਿਹੜੇ ਲੋਕਾਂ ਨੂੰ ਕਬਜ਼ ਦੀ ਹੈ, ਮਤਲਬ ਪ੍ਰੋਬਲਮ ਹੁੰਦੀ ਹੈ, ਉਹ ਫਾਈਬਰ ਕਰਕੇ ਹੀ ਹੁੰਦੀ ਹੈ।
ਜੀ ਜੀ
ਬਹੁਤ ਲੋਕ ਫਾਈਬਰ ਲੈਂਦੇ ਆ, ਫਾਈਬਰ ਲੈ ਲੈ ਕੇ ਸਵੇਰੇ ਫਰੈਸ਼ ਹੁੰਦੇ ਆ ਔਰ ਇਹਦੇ ਨਾਲ ਮਤਲਬ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ।
ਜੀ।
ਐਂਟੀਆਕਸੀਡੈਂਟ ਹੁੰਦੇ ਆ, ਜਿੰਨੀਆਂ ਪੇਟ ਦੇ ਵਿੱਚ ਬਿਮਾਰੀ ਹੁੰਦੀ ਹੈ ਇਹ ਬਾਹਰ ਕੱਢਣ ਦੀ ਸਮਰੱਥਾ ਰੱਖਦੀ ਆ, ਮਿਨਰਲ ਹੁੰਦੇ ਆ ਔਰ ਇਹ ਬਹੁਤ ਗੁਣਕਾਰੀ ਹੈ।
ਮਤਲਬ ਹੁਣ ਆਪਣੇ ਕੋਲੇ ਪਨੀਰੀ ਤਿਆਰ ਹੋ ਚੁੱਕੀ ਆ, ਕਿਸਾਨ ਵੀਰ ਆਪਣੇ ਨਾਲ ਸੰਪਰਕ ਕਰਕੇ ਪਨੀਰੀ ਨੂੰ ਬੁੱਕ ਕਰ ਸਕਦੇ ਆ, ਲੈ ਸਕਦੇ ਆ।
ਆ ਤਿਆਰ ਹੈ ਜੀ, ਤਿਆਰ। ਹਾਂਜੀ, ਕਰਕੇ ਆ ਹਾਂ ਹਾਂਜੀ ਲੈ ਸਕਦੇ ਆ ਜੀ।
ਠੀਕ ਹੈ ਜੀ। ਹਾਂਜੀ ਕਿਸਾਨ ਵੀਰੋ, ਸਾਡਾ ਪਤਾ ਨੋਟ ਕਰੋ ਜੀ, ਗੋਭੀ ਦੀ ਬਰੋਕਲੀ ਦੀ ਪਨੀਰੀ ਵਾਸਤੇ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ।